Shukrana yatra ਕੱਢੀ ਗਈ ਸੀ ਔਰ ਅੱਜ ਖਾਸ ਸਵਾਗਤ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ, ਕਿਉਂਕਿ ਜਿਮਨੀ ਚੋਣਾਂ ਵੱਡੀ ਜਿੱਤ ਹੋਈ ਹੈ?
ਦੇਖੋ, ਸਾਨੂੰ ਪਾਰਟੀ ਦਾ ਹੁਕਮ ਹੋਇਆ ਸੀਗਾ ਕਿ ਸਾਡੇ ਜਿਹੜੇ ਅਮਨ ਅਰੋੜਾ ਜੀ ਪ੍ਰਧਾਨ ਜੀ ਤੇ sharry kalsi ਜੀ ਜਿਹੜੇ ਸਾਡੇ ਕਾਰਜਕਾਰੀ ਪ੍ਰਧਾਨ ਨੇ, ਉਹ ਇੱਥੇ ਅੱਜ ਪਹੁੰਚ ਰਹੇ ਨੇ ਤੇ ਉਹਨਾਂ ਵਾਸਤੇ ਸਾਨੂੰ ਵੱਖ-ਵੱਖ ਜਿਹੜੇ ਪੁਆਇੰਟ ਦਿੱਤੇ ਗਏ ਆ। ਪਹਿਲਾ ਪੁਆਇੰਟ ਰਣਜੀਤ ਐਵਨਿਊ ਸੀਗਾ, ਦੂਜਾ ਸਾਡਾ ਇੱਥੇ ਮੈਲੀਵਿਊ ਗਾਰਡਨ ਦੇ ਬਾਹਰ ਸੀਗਾ ਔਰ ਅਸੀਂ ਸਾਰੇ ਆਪਣੇ ਭੈਣ ਭਰਾਵਾਂ ਨੂੰ ਨਾਲ ਲੈ ਕੇ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ। ਉਹਨਾਂ ਦਾ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚਣ ਤੇ ਧੰਨਵਾਦ ਵੀ ਕੀਤਾ ਜਾਏਗਾ ਔਰ ਉਹਨਾਂ ਨੂੰ ਵਧਾਈਆਂ ਵੀ ਦਿੱਤੀਆਂ ਜਾਣਗੀਆਂ। ਉਹ ਨਵੇਂ ਪ੍ਰਧਾਨ ਬਣ ਕੇ ਆਏ ਆ ਔਰ ਬੜੇ ਮਿਹਨਤੀ ਤੇ ਮਿਹਨਤੀ ਇਨਸਾਨ ਨੇ ਔਰ ਪਾਰਟੀ ਨੂੰ ਬਹੁਤ ਅੱਗੇ ਲੈ ਕੇ ਜਾਣਗੇ, ਬੁਲੰਦੀਆਂ ਤੇ ਲੈ ਕੇ ਜਾਣਗੇ।
ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀਆਂ ਗਈਆਂ ਨੇ ਅਮਨ ਅਰੋੜਾ ਜੀ, sharry kalsi ਨੂੰ, ਕੀ ਕੀ ਉਮੀਦਾਂ ਰੱਖਦੇ ਹੋ?
ਨਹੀਂ, ਵੇਖੋ, ਜ਼ਿੰਮੇਵਾਰੀਆਂ ਬੰਦਿਆਂ ਨੂੰ ਮਿਲਦੀਆਂ ਵਾ, ਜ਼ਿੰਮੇਵਾਰੀਆਂ ਮਿਲੀਆਂ ਵਾ, ਉਹ ਕਾਬਲ ਬੰਦੇ ਨੇ, ਉਹਨਾਂ ਨੂੰ ਤਾਂ ਜ਼ਿੰਮੇਵਾਰੀ ਮਿਲੀ ਆ ਔਰ ਉਮੀਦਾਂ ਉਹੀ ਰੱਖਦੇ ਆ ਕਿ ਪਾਰਟੀ ਨੂੰ ਤਕੜੇ ਹੋ ਕੇ, ਜਿਸ ਤਰ੍ਹਾਂ ਪਹਿਲਾਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪਾਰਟੀ ਪਹਿਲਾਂ ਵੀ ਬਹੁਤ ਵਧੀਆ ਕੰਮ ਕਰ ਰਹੀ ਆ, ਹੁਣ ਜਿਮਨੀ ਚੋਣਾਂ ਹੋਈਆਂ, ਚੋਣਾਂ ਦੇ ਵਿੱਚੋਂ ਤਿੰਨ ਜਿਹੜੀਆਂ ਵੱਡੀ ਲੀਡ ਦੇ ਨਾਲ ਜਿੱਤੀਆਂ ਵਾ ਔਰ ਗਾਂਹ ਵੀ ਇਸੇ ਤਰ੍ਹਾਂ ਤਕੜੇ ਹੋ ਕੇ ਮਾਨ ਸਾਹਿਬ ਦੀ ਅਗਵਾਈ 'ਚ, ਇਹਨਾਂ ਦੀ ਅਗਵਾਈ ਦੇ ਵਿੱਚ।
ਜਿਮਨੀ ਚੋਣਾਂ ਦੇ ਜਿਮਨੀ ਚੋਣਾਂ ਦੇ ਵੱਡੇ ਦਿੱਗਜਾਂ ਨੂੰ ਮਾਤ ਦਿੱਤੀ ਹੈ ਇਸ ਵਾਰ aam aadmi party ਨੇ ਔਰ ਕਾਰਪੋਰੇਸ਼ਨ ਚੋਣਾਂ ਸਿਰ
ਉਹ ਦਿੱਗਜ ਦੁਗਜ ਯਾਰ ਕੌਣ ਹੁੰਦੇ ਆ? ਦਿੱਗਜ ਕੋਈ ਨਹੀਂ ਹੁੰਦਾ, ਇਹ ਪਰਮਾਤਮਾ ਦੇ ਬਣਾਏ ਬੰਦੇ ਸਾਰੇ ਅਸੀਂ ਐਵੇਂ ਇੱਥੇ ਕੋਈ ਇੱਥੇ ਕਿਸੇ ਨੂੰ ਜਰਨੈਲ ਬਣਾ ਦਿੰਦਾ, ਕਿਸੇ ਨੂੰ ਕੁਛ ਬਣਾ ਦਿੰਦਾ। ਸੋ ਇਹਨਾਂ ਗੱਲਾਂ ਦੇ ਵਿੱਚ ਦਿੱਗਜ ਦੁਗਜ ਲੋਕਾਂ ਦੇ ਨਾਲ ਹੁੰਦੇ ਆ।
ਕਾਰਪੋਰੇਸ਼ਨ ਚੋਣਾਂ ਵਾਲੀਆਂ ਨੇ ਕਿਵੇਂ ਦੇ
ਹਾਂ, ਵੱਡੇ ਪੱਧਰ ਤੇ ਜਿੱਤ ਕੇ aam aadmi party ਦੀ ਝੋਲਾ ਦੇ ਵਿੱਚ ਹਾਂ, ਪੂਰੇ ਹੀ ਜ਼ੋਰਾਂ 'ਚ ਤਿਆਰੀ ਆ, ਪੂਰੇ ਹੀ ਜ਼ੋਰਾਂ 'ਚ ਤਿਆਰੀ।
ਫੁੱਲ ਤਿਆਰੀ?
ਵਰਕਾਂ 'ਚ ਪੰਜਾਬ ਦੇ ਵਿੱਚ ਨਵਾਂ ਨਵੇਂ ਸਾਡੇ ਪ੍ਰਧਾਨ ਤੇ ਕੋ ਪ੍ਰਧਾਨ ਲੱਗੇ ਆ, ਅਮਨ ਅਰੋੜਾ ਜੀ, sharry kalsi ਜੀ, ਤੇ ਉਹਨਾਂ ਦੇ ਆਉਣ ਨਾਲ ਪਾਰਟੀ ਪੰਜਾਬ 'ਚ ਜਿਹੜੀ ਆ ਉਹ ਮਨਜ਼ੂਰ ਹੋਊਗੀ ਤੇ ਅਸੀਂ ਮਤਲਬ ਸਾਰੇ ਰਲ ਕੇ ਟੀਮ ਵਰਕ ਕਰਕੇ ਮਾਝੇ ਦੇ ਵਿੱਚ ਮਤਲਬ ਤੇ ਪੰਜਾਬ ਦੇ ਵਿੱਚ ਪਾਰਟੀ ਨੂੰ ਮਜ਼ਬੂਤ ਕਰਾਂਗੇ ਔਰ ਜਿਹੜੀਆਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਆ ਰਹੀਆਂ ਉਹ ਬੜੀ ਸ਼ਾਨ ਦੇ ਨਾਲ ਜਿੱਤਾਂਗੇ।
ਆਓ ਯਾਰ ਇੱਥੇ ਮਨ ਆਪਣਾ ਪਾਸ ਆਓ, ਆਜੋ ਸਾਰੇ ਆਜੋ। ਧਾਰੀਵਾਲ ਸਾਹਿਬ ਪਹੁੰਚ ਚੁੱਕੇ ਨੇ ਤੇ ਪ੍ਰਧਾਨ ਜੀ ਵੀ ਦੋ ਚਾਰ ਮਿੰਟਾਂ 'ਚ ਇੱਥੇ ਪਹੁੰਚਣ ਵਾਲੇ ਨੇ। ਮੈਂ ਤੁਹਾਡੀ ਮਜਬੂਰੀ ਸਮਝਦਾ, ਕੋਈ ਕਹਿੰਦਾ ਸੀ ਮੇਰੇ ਭਣੇਵੀਂ ਦਾ ਵਿਆਹ, ਕੋਈ ਕਹਿੰਦਾ ਮੇਰੇ ਭਣੇਵੀਂ ਦਾ ਹੋਇਆ। ਮੈਂ ਕਿਹਾ ਕੋਈ ਨਹੀਂ, ਸਵੇਰੇ ਪਹਿਲਾਂ ਇਹ ਵਿਆਹ ਅਟੈਂਡ ਕਰਨਾ, ਬਾਕੀ ਗੱਲਾਂ ਬਾਅਦ ਚ, ਕਿਉਂਕਿ ਮੈਂ ਵੀ ਕਿਸੇ ਦਾ ਵਿਆਹ ਸ਼ਾਦੀ ਸ਼ਾਦੀ ਕੀਤਾ ਛੱਡਦਾ। ਮੈਂ ਵੀ ਅਜੇ ਇੱਕ ਜਲੰਧਰ ਜਾਣਾ, ਇੱਕ ਪੱਟੀ ਜਾਣਾ, ਇੱਕ ਮੈਂ ਟਾਹਲੀ ਸਾਹਿਬ ਜਾਣਾ, ਇਹ ਪ੍ਰੋਗਰਾਮ ਕੱਢਣੇ ਪੈਂਦੇ।
ਕਈ ਕਈ ਅਹੁਦੇਦਾਰ ਕਹਿੰਦੇ ਸੀ ਜਿਹੜੇ ਕਿ ਜਿਮਨੀ ਚੋਣਾਂ ਦੇ ਵਿੱਚ ਜਿਵੇਂ ਜਿੱਤ ਪ੍ਰਾਪਤ ਹੋਈ ਹੈ, ਕਈ ਕਹਿੰਦੇ ਸੀ ਸਾਨੂੰ ਕੋਈ ਹਰਾ ਨਹੀਂ ਸਕਦਾ, ਪਰ ਇਸ ਵਾਰੀ ਰਿਕਾਰਡ ਤੋੜ ਜਿਹੜੀ aam aadmi party ਜਿੱਤੀ।
ਆਜੋ ਸਾਰੇ ਆਜੋ। ਆਜਾ ਕਰਿੰਦਰ ਸਿੰਘ, ਤੂੰ ਗੱਡੀਆਂ 'ਚ ਬੈਠਾ।
ਮੈਂ ਕਿਹਾ ਜੀ ਨੋਟ ਕਰ ਲਓ, ਸਭ ਥਾਵਾਂ ਤੇ ਮੇਅਰ ਬਣਨਗੇ। ਜਿੱਦਾਂ ਜਿਮਨੀ ਚੋਣਾਂ ਜਿੱਤੀਆਂ, ਇਦਾਂ ਹੀ ਮਤਲਬ ਜਿਹੜਾ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਅਸੀਂ ਜਿੱਤਾਂਗੇ, ਤੁਸੀਂ ਇੱਥੇ ਨੋਟ ਕਰ ਲਓ, ਠੀਕ ਹੈ।
ਬਹੁਤ ਬਹੁਤ ਧੰਨਵਾਦ ਹੈ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਇਹ ਜਿਹੜੀ ਜਿਮਨੀ ਚੋਣ ਦੇ ਵਿੱਚ ਸਾਨੂੰ ਐਡਾ ਮਾਣ ਸਤਿਕਾਰ ਪਿਆਰ ਬਖਸ਼ਿਆ ਔਰ ਕੱਲ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕੀਤੀ ਆ ਔਰ ਪਾਰਟੀ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕੀਤੀ ਹੈ। ਬਸ ਉਹ ਸਫ਼ਰ ਹੁਣ ਜਿਹੜਾ ਪਾਰਟੀ ਦਾ ਚੱਲ ਸੋ ਚੱਲ, ਜਿਹੜਾ ਹੁਣ ਦੌਰ ਚੱਲ ਰਿਹਾ, ਤਗੜੇ ਹੋਵਾਂਗੇ।
ਸ਼ਹਿਰ ਜੀ, ਵੱਡੀ ਜ਼ਿੰਮੇਵਾਰੀ ਮਿਲੀ ਹੈ ਕਾਰਪੋਰੇਸ਼ਨ ਚੋਣਾਂ ਨੇ ਔਰ ਜੇ ਦੇਖਿਆ ਜਾਵੇ ਤਾਂ ਜਿਹੜੇ ਦੂਜੀਆਂ ਪਾਰਟੀਆਂ ਤੋਂ ਵਰਕਰ ਸ਼ਾਮਲ ਕੀਤੇ, ਜਿਹੜੇ ਪੁਰਾਣੇ ਵਰਕਰ ਨਾਰਾਜ਼ ਦੇ ਕਰਕੇ ਉਹਨਾਂ ਨੂੰ ਮਨਾਇਆ,
ਨਹੀਂ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਮੇਰਾ ਇਹ ਸਾਡਾ ਇੱਕ aam aadmi party ਦਾ ਪਰਿਵਾਰ ਆ। ਦੇਖੋ, ਜਦੋਂ ਕੋਈ ਆਪਣਾ ਪੁਰਾਣਾ ਘਰ ਛੱਡ ਕੇ ਆਉਂਦਾ, ਉਹਨੂੰ ਇਹ ਨਾ ਮਹਿਸੂਸ ਹੋਵੇ ਮੈਂ ਓਪਰੇ ਘਰ 'ਚ ਆ। ਜਿਹੜਾ ਪੁਰਾਣਾ ਵਾ ਉਹਨੂੰ ਇਹ ਹੋਵੇ ਵੀ ਇਹ ਮੇਰਾ ਆਪਣਾ ਪੁਰਾਣਾ ਘਰ ਆ। ਸੋ ਇਹ ਤਾਲਮੇਲ ਜਿਹੜਾ ਉਸੇ ਨੂੰ ਬਿਠਾਉਣ ਵਾਸਤੇ ਮੇਰੀ ਅਮਨ ਭਾਜੀ ਹੋਣਾ ਦੀ, ਮੰਤਰੀ ਸਾਹਿਬ ਦੀ ਪਾਰਟੀ ਨੇ ਡਿਊਟੀ ਲਾਈ ਹੈ ਵੀ ਪਰਿਵਾਰ ਸਾਰਾ ਇੱਕੋ, ਉਹ ਕਹਿੰਦੇ ਹੁੰਦੇ ਨਾ, ਇੱਕੋ ਧਾਗੇ 'ਚ ਸਾਰੇ ਮੋਤੀ ਪਰਾਉਣੇ ਆ, ਆਪਾਂ ਪਰਾਵਾਂਗੇ।
ਪਰ ਅੱਜ ਉਤਸ਼ਾਹ ਬੜਾ ਵੇਖਿਆ ਗਿਆ, ਫੁੱਲਾਂ ਦੀ ਵਰਖਾ ਵੀ ਕੀਤੀ ਗਈ ਆ।
ਇਹ ਇਹਨਾਂ ਦਾ ਪਿਆਰ ਆ ਜੀ, ਸੰਗਤ ਦਾ ਪਿਆਰ ਆ, ਲੋਕਾਂ ਦਾ ਪਿਆਰ ਆ ਜੀ, ਰਿਣੀ ਆ ਜੀ। ਠੀਕ ਹੈ, thank you, thank you. ਆ ਜਾਓ, ਆ ਜਾਓ।